ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Shahi Libaas ਦੇ ਵਿੱਚ। ਅੱਜ ਵਾਲੇ ਸੂਟ ਰਹਿਣਗੇ ਜੀ ਜੋ ਸਾਰੇ ਹੈਂਡ ਵਰਕ ਦੇ ਸੂਟ ਨੇਗੇ, ਇੱਕੋ ਡਿਜ਼ਾਈਨ ਦੇ ਵਿੱਚ ਰੈਡੀ ਹੋਏ ਨੇ, ਪੂਰੇ ਹੈਵੀ ਸੂਟ ਰਹਿਣਗੇ ਇਹ। ਇੱਕੋ ਨਾਲ ਦੇ ਸੂਟ ਨੇਗੇ, ਕਲਰ ਵੀ ਸੇਮ ਆਊਗਾ, ਵਰਕ ਵੀ ਸੇਮ ਆਊਗਾ ਜੀ। ਸੋ ਇਹ ਆਪਣੇ ਆਰਡਰ ਦੇ ਉੱਤੇ ਰੈਡੀ ਹੋਏ ਨੇਗੇ। ਕਸਟਮਰ ਦੀ ਡਿਮਾਂਡ ਸੀ ਕਿ ਅਸੀਂ ਇੱਕੋ ਨਾਲ ਦੇ ਸੂਟ ਨੇ ਜਿਹੜੇ ਆਨੰਦ ਕਾਰਜ ਦੇ ਉੱਪਰ ਵੀਅਰ ਕਰਨੇ ਆ। ਸੋ ਅਸੀਂ 16 ਸੂਟ ਨੇ ਇੱਕੋ ਨਾਲ ਦੇ ਹੀ ਰੈਡੀ ਕੀਤੇ ਨੇਗੇ। ਸੋ ਫਸਟ ਤੁਹਾਨੂੰ ਚੈੱਕ ਕਰਵਾਉਣੇ ਕਿ ਕਿੱਦਾਂ ਦਾ ਵਰਕ ਆਊਗਾ। ਇਹ ਕੁਝ ਸੂਟ ਨੇ ਜਿਹੜੇ ਆਪਣੇ ਕੋਲ ਸਟਿਚ ਹੋ ਕੇ ਜਾਣਗੇ, ਬਾਕੀ ਸੂਟ ਹੈ ਜੋ ਅਨਸਟਿਚ ਜਾਣਗੇ। ਸੋ ਫਸਟ ਆਪਾਂ ਦੱਸਦੇ ਹਾਂ ਤੁਹਾਨੂੰ ਫੈਬਰਿਕ ਬਾਰੇ। ਫੈਬਰਿਕ ਜਿਹੜਾ ਇਹ ਰਹੂਗਾ ਜੀ, ਇਹ ਸਾਟਨ ਔਰਗੈਂਜ਼ਾ ਦਾ ਫੈਬਰਿਕ ਹੈ, ਬਹੁਤ ਹੀ ਫਾਈਨ ਜਿਹੀ ਕੁਆਲਿਟੀ ਦਾ ਫੈਬਰਿਕ ਰਹੂਗਾ। ਕੋਈ ਅੱਜ ਤੱਕ ਇਸ ਦੀ ਕੰਪਲੇਂਟ ਨਹੀਂ ਆਈ। ਬਹੁਤ ਹੈਵੀ ਹੈਵੀ ਸੂਟ ਨੇ ਜਿਹੜੇ ਵਰਕ ਹੋ ਕੇ ਸਾਡੇ ਕੋਲੋਂ ਜਾ ਚੁੱਕੇ ਨੇ ਇਸ ਸਟੱਫ ਦੇ ਉੱਪਰ। ਕੋਈ ਇਹਦੀ ਕੰਪਲੇਂਟ ਨਹੀਂ ਆਉਂਦੀ, ਕੋਈ ਛਿੱਜਣ ਦੀ ਇਹਦੇ ਵਿੱਚ ਪ੍ਰੋਬਲਮ ਨਹੀਂ ਆਊਗੀ ਜੀ। ਸੋ ਫੁੱਲ ਹੈਵੀ ਸੂਟ ਰਹਿਣਗੇ ਹੈਂਡ ਵਰਕ ਦੇ। ਵਰਕ ਤੁਸੀਂ ਫਿਨਿਸ਼ਿੰਗ ਆ ਜਿਹੜਾ ਕਲੋਜ਼ਲੀ ਚੈੱਕ ਕਰ ਸਕਦੇ ਹੋ, ਕਿੰਨੀ ਫਿਨਿਸ਼ਿੰਗ ਦੇ ਨਾਲ ਸਾਰਾ ਵਰਕ ਹੋਇਆ। ਸੇਮ ਪੈਟਰਨ ਦੇ ਵਿੱਚ ਸਾਰੇ ਸੂਟ ਦਾ ਵਰਕ ਆਊਗਾ, ਪਲੱਸ ਇਹਦੀ ਸਲੀਵਸ ਦੇ ਉੱਪਰ ਵੀ ਵਰਕ ਆਊਗਾ, ਬਹੁਤ ਸੋਹਣਾ, ਬਹੁਤ ਪਿਆਰਾ ਵਰਕ ਆਊਗਾ। ਫਿਨਿਸ਼ਿੰਗ ਪੱਟੀ ਦੇ ਨਾਲ ਪੂਰਾ ਫਿਨਿਸ਼ਡ ਕੀਤਾ ਇਸ ਨੂੰ ਤੇ ਇਦਾਂ ਹੀ ਸਲੀਵਸ ਦੇ ਉੱਪਰ ਵਰਕ ਆਊਗਾ। ਥਰੂ ਆਊਟ ਦੀ ਲੈਂਥ ਹੈ ਜੋ ਵਰਕ ਆ ਰਿਹਾ ਹੈਗਾ। ਪਲੱਸ ਇਸ ਦੀ ਬਾਟਮ ਦੇ ਉੱਪਰ ਵੀ ਬਹੁਤ ਪਿਆਰਾ ਵਰਕ ਆਊਗਾ, ਪੌਂਚੇ ਦੇ ਉੱਪਰ ਵਰਕ ਆਊਗਾ ਜੀ। ਤੇ ਨਾਲ ਹੀ ਇਸ ਤੇ ਚਨੌਨ ਦੇ ਦੁਪੱਟੇ ਹਨ ਔਰ ਦੁਪੱਟਿਆਂ ਦੀ ਵੀ ਫਿਨਿਸ਼ਿੰਗ ਆਪਾਂ ਜੋ ਇਹਦੇ ਵਿੱਚ ਰੇਸ਼ਮ ਯੂਜ਼ ਕੀਤਾ ਹੈ ਕਲਰ, ਠੀਕ ਹੈ, ਉਹਦੇ ਨਾਲ ਦੀ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਪਲੱਸ ਲੇਸ ਦੇ ਕੇ ਇਹਦੀ ਫਿਨਿਸ਼ਿੰਗ ਕੀਤੀ ਹੈ ਦੁਪੱਟਿਆਂ ਦੀ। ਸੋ ਇਹਨਾਂ ਦੁਪੱਟਿਆਂ ਨੂੰ ਤੁਸੀਂ ਔਰਗੈਂਜ਼ਾ ਦਾ ਵੀ ਤੁਸੀਂ ਦੁਪੱਟਾ ਸਾਡੇ ਨਾਲ ਪੇਅਰ ਕਰਵਾ ਸਕਦੇ ਹੋ ਔਰ ਸੈਮੀ ਔਰਗੈਂਜ਼ਾ ਦਾ ਵੀ ਕਰਵਾ ਸਕਦੇ ਹੋ, ਚਨੌਨ, ਸੈਮੀ ਚਨੌਨ, ਇਹ ਤੁਹਾਡੀ ਟੋਟਲੀ ਹੈ ਜੋ ਚੁਆਇਸ ਹੋਊਗੀ। ਸੋ ਇੱਕ ਵਾਰ ਤੁਸੀਂ ਸਾਰੇ ਸੂਟ ਹੈ ਜੋ ਤੁਸੀਂ ਚੈੱਕ ਕਰ ਸਕਦੇ ਹੋ। ਇਹ 15-16 ਸੂਟ ਨੇ ਆਪਣੇ ਕੋਲ ਰੈਡੀ ਹੋ ਕੇ ਜਾਣਗੇ ਜੀ। ਸੋ ਇਸ ਤਰ੍ਹਾਂ ਦੇ ਵੀ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਕਿ ਇੱਕੋ ਨਾਲ ਦੇ ਆਪਣੀ ਚੁਆਇਸ ਦੇ ਅਕੋਰਡਿੰਗ ਹੈ ਜੋ ਤੁਸੀਂ ਸੂਟ ਬਣਵਾਉਣੇ ਨੇ ਤੇ ਆਪਾਂ ਇਹ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤਾਂ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਇਹ ਵਰਕ ਵੀ ਕਾਫੀ ਹੈਵੀ ਹੈ, ਸਟੱਫ ਵੀ ਪੂਰਾ ਆਪਾਂ ਸੋਹਣਾ ਲਗਾਇਆ ਹੈ। ਸੋ ਇਹਨਾਂ ਦੀ ਰੇਂਜ ਵੀ ਕੋਈ ਜ਼ਿਆਦਾ ਨਹੀਂ ਹੈਗੀ, 8000 ਦੇ ਵਿੱਚ, 8000, 8500 ਦੇ ਵਿੱਚ ਵਿੱਚ ਤੁਹਾਨੂੰ ਇਹ ਸੂਟ ਪੂਰੇ ਰੈਡੀ ਹੋ ਕੇ ਮਿਲ ਜਾਣਗੇ। ਜਿੱਦਾਂ ਕਿ ਦੁਪੱਟਾ ਵੀ ਆਪਣਾ ਹੋਊਗਾ, ਵਰਕ ਕਰਕੇ ਦੇਵਾਂਗੇ ਔਰ ਸਟੱਫ ਵਗੈਰਾ ਫਿਨਿਸ਼ ਕਰਕੇ ਤੁਹਾਨੂੰ ਸਾਰਾ ਸੂਟ ਦੇਵਾਂਗੇ। ਸੋ ਇਦਾਂ ਦੇ ਤੁਸੀਂ ਆਰਡਰ ਦੇਣ ਲਈ ਸਾਨੂੰ DM ਕਰ ਸਕਦੇ ਹੋ ਜਾਂ ਸਕਰੀਨਸ਼ਾਟ ਆਪਣੇ ਮਨਪਸੰਦ ਦਾ ਕੋਈ ਡਿਜ਼ਾਈਨ ਭੇਜ ਸਕਦੇ ਹੋ, ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸੋ ਇਦਾਂ ਹੀ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਹੁਣ ਤੁਹਾਡੇ ਲਈ ਅਸੀਂ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟ ਲੈ ਕੇ ਆਵਾਂਗੇ। ਸੋ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਤੁਸੀਂ ਸਾਡੇ YouTube channel ਨੂੰ ਜਰੂਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਜਿਨ੍ਹਾਂ ਜਿਨ੍ਹਾਂ ਭੈਣਾਂ ਕੋਲ ਸਾਡੇ ਸੂਟ ਰੈਡੀ ਹੋ ਕੇ ਜਾਂਦੇ ਨੇ ਕਿ ਉਹਨਾਂ ਨੂੰ ਸਾਡੀ ਕਲੈਕਸ਼ਨ ਹੈ ਜਿਹੜੀ ਕਿੱਦਾਂ ਦੀ ਲੱਗੀ। Thank you.